ਆਜਾ ਜੀ ਸੋਸਰ ਆਦਾ ਜੀ ਮੈਂ ਆਦਾ ਬਾਕੀ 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 ਬਾਕ ਉਹ ਦੇਖ ਸਕਦੇ ਹੋ ਉਹ ਨਾ ਹਸ ਗਿਆ ਗਾਵੇ ਕਰਨ ਕਰ ਰਹੇ ਬੰਦੇ ਆ ਗਿਆ ਦੋ ਮਿੰਟ ਮੈਨੂੰ ਉਹਨੂੰ ਖੋਲ ਕੇ ਪਾ ਜੀ ਹਰ ਨਿਕਲ ਜਾਂਦਾ ਐਮਐਲਏ ਸਾਹਿਬ ਆਓ ਐਮਐਲਏ ਆ ਜਾਓ ਸਾਹਿਬ ਦਾ ਮੌਜੂਦਾਨ ਦਾ ਐਮਐਲਏ ਸਾਹਿਬ ਆਹ ਨਾ ਆਹ ਲੋ ਜੀ ਫੜੇ ਨਾਲ ਇੱਧਰ ਦੇਖਿਓ ਬਈ ਪਿੱਛੇ ਹੋ ਗਰੀ ਲੋ ਜੇਰ ਪਿੱਛੇ

ਸਕਾਟ ਆਰਗੈਨਿਕ ਬੈਗਰ ਨਹੀਂ ਜੀ ਪੀਸ ਆਯੋ ਜੀ ਸੈੱਟ ਦੇ ਵਿੱਚ ਹੋਸ਼ ਕਿੱਦੱਕ ਜਾ ਐਥੇ ਨੇੜੇ ਹੀ ਆਸਾ ਸਲਪਸ ਮਾਰਾ ਉਹ ਪਹੇਲਾ ਨੇੜੇ ਹੀ ਆ ਉਹ ਜਿੱਥੇ ਬੰਦੇ ਵੇੜੇ ਥੋੜਾ ਸੈੱਟ ਤੋਂ ਸੈੱਟ ਤੋਂ ਖੇਰਚ ਉੱਧਾਰ ਲੈਂਦੇ ਲੰਬਾ ਬਾਬਾ ਇਹ ਲੰਬਾ

ਉਹ ਚੈੱਕ ਕਰਦੇ ਹੋਏ ਨਜ਼ਰ ਆਉਣ ਕਿ ਇਥੇ ਜੀਕੇ ਦੇ ਨਾਮ ਜਿਹੜਾ ਇਹਨਾਂ ਦੇ 50 ਸਾਰੇ ਆ ਗਿਆ ਇਹ ਦੇਖ ਸਕਦੇ ਹੋ ਕਿ ਬਹੁਤ ਕੀ ਹੋਏ ਨੇ ਔਰ ਪਿਛਲੇ 10 ਤੋਂ 14 ਤੋਂ ਚੈਕਿੰਗ ਹੋ ਗਿਆ ਜੀ ਜੀ ਉਹ ਦੁਕਾਨੀ ਇੱਥੇ ਕਰਨ ਵਾਲੇ ਕਿੱਥੇ ਕਰਨ ਵਾਲੇ ਜੀ ਦੱਸੋ ਸਰ ਉਹ ਨਹੀਂ ਹਾਂ ਧੰਨਵਾਦ ਨਵਾਂ ਟੈਸਟ ਜਿਹੜਾ ਆਪਣੇ ਪੈਣਾ ਉਹ ਦੇਖਾ ਦੇ ਆਹ ਖਣ ਜਿਹੜਾ ਉਹ ਖੁਦ ਪੈਣ ਇੱਥੇ ਪਹੁੰਚੇ ਨੇ ਹਾਲਾਤ ਨਹੀਂ ਕਰਨਾ ਇੱਕ ਮਹੀਨਾ ਪਲਾਈਂਗ ਪੀ ਨਹੀਂ ਜੀ ਹੈ ਮੁਦਰੀ ਕੋਮਤ ਮੰਤਬੂ ਬਣਾਈ ਗਈ ਪਰ ਖੁਦ ਜਿਹੜਾ ਹੈ ਉਹ ਗਰਾਉਂਡ ਤੋਂ ਤੱਕ ਕੇ ਸਮਾਜੀ ਕਿੱਥੋਂ ਕਰਦਾ ਮੁੱਖ ਮੰਤਬੂ ਲਗਾ ਕੰਮ ਸਰਕਾਰ ਦਾ ਨਿਰਖਣ ਕਰਵਾਇਆ ਜਾ ਰਿਹਾ ਹੈ ਇੱਕ ਹੋਰ ਸੜਕਾਂ ਦੇਖਣ ਰਸਤੇ ਰਾਹ ਦੇ ਵਿੱਚ ਰੁਕੇ ਨਾ ਦੇ ਹਾਲਾਂਕਿ ਨੰਦਰੋਡ ਤੇ ਸੜਕਾਂ ਦਾ ਨਿਰਖਣ ਚੱਲ ਰਹੀ ਹੈ ਤਾਂ ਲਗਾਤਾਰ ਤੁਸੀਂ ਇਹ ਦੇਖ ਸਕਦੇ ਹੋ ਕਿ ਪੂਰਾ ਜਿਹੜਾ ਵੀ ਜਿਹੜਾ ਚੈੱਕ ਕੀਤਾ ਜਾਣਾ ਹੈਗਾ ਤੇ ਫਾਰਕਸ ਜਿਹੜੀ ਹੈ ਇਸੇ ਚੈੱਕ ਕੀਤਾ ਜਾਣਾ ਓਕੇ ਦੇਖਿਓ ਮੁੱਖ ਮੰਤਰੀ ਪੰਚਮਲ ਤੇ ਪੰਚਮਲ ਗਲਤ ਗੱਲ ਕਹਿੰਦੇ ਕੋਸ਼ਿਸ਼ ਕਰਾਂਗੇ ਸਾਰੇ ਮਾਈਕ ਬਾਈ ਸਹੀ ਰੱਖੀਓ ਸਹੀ ਸਹੀ ਜੀਮ ਸਾਹਿਬ ਤੁਸੀਂ ਅੱਜ ਖੁਦ ਨਿਰੀਖਣ ਕਰਨ ਪਹੁੰਚੇ ਹੋ ਨੇ ਤਾਂ ਉੱਪਰ ਕਰ ਰਹੇ ਹਾਂ ਥੋੜਾ ਔਰ ਸਾਈਡ ਤੋਂ ਓ ਯਾਰ ਤਾਰ ਛੁੱਟ ਗਈ ਬਾਈ ਅਗਰ ਕੋਈ ਕੋਈ ਲਾਈਨ ਅ ਅੱਜ 1 ਟੂ 1 ਵੀ ਕਰ ਰਹੇ ਹਾਂ ਸਰ ਲਿਵਿੰਗ ਇੰਡੀਆ ਤੇ ਆਲਾ ਅਜਿਲੇ ਦੇ ਅਧਿਕਾਰ ਸਾਹਿਬ ਜੀ ਦੇ ਦੌਰੇ ਤੇ ਆਚਾਨਕ ਆਏ ਕੋਈ ਛਾਪੇ ਮਾਰਨੀ ਆਏ ਕੋਈ ਕਮੀਆਂ ਕੱਢਣੀ ਆਏ ਸਿਰਫ ਇਹ ਦੇਖਣ ਆਏ ਕਿ ਜਿਹੜੀਆਂ ਸੜਕਾਂ ਦਾ ਨਿਰਮਾਣ ਜਿਹੜਾ 43000 ਕਿਲੋਮੀਟਰ ਸੜਕਾਂ ਦਾ ਜਿਹੜਾ ਬੀੜਾ ਚੁੱਕਿਆ ਹੈ ਅਗਲੇ 4 ਮਹੀਨਿਆਂ ਦੇ ਵਿੱਚ ਲਗਭਗ 4-5 ਮਹੀਨੇ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਉਹਨਾਂ ਦੀ ਕੁਆਲਿਟੀ ਚੈੱਕ ਕਰਨਾ ਹੈ ਉਹਨਾਂ ਦੇ ਵਿੱਚ ਮਟੀਰੀਅਲ ਦੀ ਕੋਈ ਕਮੀ ਤਾਂ ਨਹੀਂ ਜਾਂ ਫਿਰ ਜਿਹੜੇ ਲੋਕ ਨੇ ਉਹਨਾਂ ਤੋਂ ਪੁੱਛਣਾ ਹੈ ਕਿ ਕੋਈ ਹੋਰ ਸੜਕਾਂ ਜਿਹੜੀਆਂ ਕੋਈ ਸੜਕ ਚੌੜੀ ਹੋਣ ਵਾਲੀ ਹੈ ਕਿਸੇ ਸੜਕ ਤੇ ਕੋਈ ਕਿਸੇ ਜ਼ਮੀਨ ਦਾ ਝਗੜਾ ਚੱਲਦਾ ਹੈ ਕੋਈ ਕੋਈ ਕੋਰਟ ਦੇ ਵਿੱਚ ਕੇਸ ਚੱਲਦਾ ਹੈ ਕਿਸੇ ਦਾ ਫਰੰਟ ਸੜਕ ਚੌੜਾ ਹੋਣਾ ਹੈ ਯਾਰ ਸੋ ਤਾਂ ਕਿ ਸਾਰਿਆਂ ਨੂੰ ਉਹਦਾ ਉਹਨਾਂ ਦਾ ਬਣਦਾ ਹੱਕ ਮਿਲੇ ਤੇ ਆਵਾਜਾਈ ਦੇ ਸਾਧਨ ਵੀ ਜਿਹੜੇ ਨੇ ਉਹ ਸਮੂਥਲੇ ਚੱਲਣ ਸਾਰੇ ਸੋ ਦੋ ਤਿੰਨ ਸੜਕਾਂ ਦਾ ਮੋਆਇਨਾ ਕੀਤਾ ਹੈ। ਆ ਹੁਣ ਇਹਦਾ ਮਟੀਰੀਅਲ ਚੈੱਕ ਕਰ ਰਹੇ ਹਾਂ। ਉਹ ਇੱਕ ਗੁਣਵੱਤਾ ਜਿਹੜੀ ਨਿਰਧਾਰਤ ਕੀਤੀ ਹੋਈ ਹੈ ਡਿਪਾਰਟਮੈਂਟ ਨੇ। ਇੱਕ ਜਿਹੜਾ ਲੋਹੇ ਦਾ ਇੱਕ ਸਾਂਚ ਹੈ। ਉਹਨੂੰ ਸੜਕ ਦੇ ਵਿੱਚ ਕਿੱਲਾਂ ਦੇ ਰਾਹੀਂ ਕੱਟ ਕੇ ਉਦੇ ਵਿੱਚੋਂ ਜਿਹੜਾ ਮਟੀਰੀਅਲ ਉਹ ਸਾਰਾ ਕੱਢ ਲਿਆ ਜਾਂਦਾ ਤੇ ਉਹਨੂੰ ਢੋਲਿਆ ਜਾਂਦਾ ਉਹ ਤੇ ਜਿੰਨੀ ਉਹਦੀ ਗੁਣਵੱਤਾ ਹੈਗੀ ਹੈ ਵੀ ਐਨੇ ਕਿਲੋ ਚਾਹੀਦੇ ਨੇ ਤੇ ਉਹ ਚੈੱਕ ਕਰਦੇ ਆ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਨਿੱन्ही ਬੱਚਾਂ ਦੇ ਪਰਮਟ ਆਮ ਨੌਜਵਾਨ ਮੁੰਡੇ ਕੁੜੀਆਂ ਲਈ ਜਾਰੀ ਕਰ ਰਹੇ ਨੇ ਤੇ ਤਾਂ ਕਿ ਉਹ ਦੋ ਚਾਰ ਮੁੰਡੇ ਕੱਠੇ ਹੋ ਕੇ ਜਾ ਕਿਸੇ ਨੇ ਕੱਲੇ ਨਹੀਂ ਬਣਾ ਪਰਮਟ ਲੈਣਾ ਹੈ ਜੀ ਉਹ ਪਿੰਡਾਂ ਦੇ ਜਿਹੜੇ ਰੂਟ ਨੇ ਨਵੇਂ ਰੂਟ ਨੇ ਜਾਂ ਪੁਰਾਣਿਆਂ ਨੂੰ ਅਪਡੇਟ ਕਰਨਾ ਤੇ ਅਸੀਂ ਵਾਦਾ ਕੀਤਾ ਸੀ ਇਹ ਕਿ ਸਵੇਰ ਰੋਜ਼ਗਾਰ ਯੋਜਨਾ ਦਾ ਹੈ ਤੇ ਅਸੀਂ ਮਿੰਨੀ ਬੱਸਾਂ ਦੇ ਰੂਟ ਕੱਢਾਂਗੇ ਸੜਕਾਂ ਬਣ ਜਾਣਗੀਆਂ ਤਾਂ ਫਿਰ ਬੱਸਾਂ ਚੱਲੀਆਂ ਚਾਹੀਦੀਆਂ ਉਹਨਾਂ ਤੇ ਬਿਲਕੁਲ ਹਾਂ ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਜਲਦੀ ਗੁਲਾਮਾਂ ਦੀ ਮਿੰਨੀ ਬੱਸਾਂ ਦੇ ਪਰਮਟ ਬਣਾਉਣੀ ਉਹ ਇਸ਼ੂ ਕਰ ਰਹੇ ਹਾਂ ਅਸੀਂ ਤੇ ਕਿਉਂਕਿ ਪਿੰਡਾਂ ਤੇ ਜੀ ਬੱਸਾਂ ਆਉਣ ਦਾ ਦਰਵਾਜ਼ਾ ਹੀ ਖਤਮ ਹੋ ਗਿਆ ਜੀ ਪਹਿਲਾਂ ਰੋਡਵੇ ਦੀਆਂ ਬੱਸਾਂ ਨਹੀਂ ਸਰਕਾਰੀ ਬੱਸਾਂ ਵੀ ਚੱਲਦੀਆਂ ਹੁੰਦੀਆਂ ਸੀ ਓੜਾ ਮਾਰ ਕਾ ਚੱਲਦੀਆਂ ਹੁੰਦੀਆਂ ਸੀ ਸਾਰੀਆਂ ਬੱਸਾਂ ਹੀ ਬੰਦ ਹੋ ਗਈਆਂ ਕਿਤੇ ਨਾ ਜੀ ਜ਼ਿਆਦਾ ਸਕੂਟਰ ਜਾਂ ਫਿਰ ਆਪਦੇ ਆਦੇ ਸਾਧਨਾਂ ਤੇ ਜਾਂਦੇ ਆਂ ਕਈ ਵਾਰੀ ਬੱਚੇ ਜਿਹੜੇ ਸਕੂਲਾਂ ਦੇ ਖਾਸ ਤੌਰ ਤੇ ਉਹਨਾਂ ਨੂੰ ਟਰਾਲੀਆਂ ਦੇ ਡਾਲਿਆਂ ਪਿੱਛੇ ਲੰਮਕ ਕੇ ਜਾਣਾ ਪੈਂਦਾ ਕੁੜੀਆਂ ਨੂੰ ਜਾਂ ਕੋਈ ਕਿਸੇ ਤੋਂ ਰਾਈਡ ਲੈਣੀ ਪੈਂਦੀ ਹੈ ਕਿਸੇ ਤੋਂ ਅਜਨਬੀ ਤੇ ਜ਼ੁਬਾਨਾ ਖਰਾਬ ਕੋ ਸਕੂਲਾਂ ਦੇ ਵਿੱਚ ਬੱਸਾਂ ਵੀ ਲਾ ਰਹੇ ਆ ਪਰ ਪਲੱਸ ਜਿਹੜੀਆਂ ਆਮ ਟਰਾਂਸਪੋਰਟੇਸ਼ਨ ਆ ਪਹਿਲਾਂ ਸਾਰੇ ਪਿੰਨਾਂ ਵਿੱਚ ਜਾਂਦਾ ਸੀ 11 ਵਾਲੀ ਬੱਸ ਆ ਗਈ ਤਿੰਨ ਵਾਲੀ ਬੱਸ ਤਾਂ ਹੀ ਚਾਹ ਤਰਲੇ ਉਹਦੇ ਹਾਰਨ ਤੇ ਚਾਹ ਤਰਦੇ ਸੀ ਜੀ ਸੋ ਸਾਰੇ ਹੀ ਬੰਦ ਕਰਤਾ ਕਿਉਂਕਿ ਵੱਡੀਆਂ ਬੱਸਾਂ ਜਿਹੜੀਆਂ ਸੀ ਵੱਡੇ ਰੂਟਸ 'ਚ ਉਹ ਖੋ ਕੇ ਲੈ ਗਏ ਛੋਟਿਆਂ ਤੋਂ 30 ਕਿਲੋਮੀਟਰ ਤੇ ਵਧਾ ਵਧਾ ਕੇ ਵਧਾ ਵਧਾ ਕੇ ਅਬੋਰ ਤੋਂ ਪਠਾਨ ਤੋਂ ਕੋਟ ਤੱਕ ਲੈ ਗਏ ਜੀ ਜਿਹੜੇ ਸੋ ਜਦੋਂ ਸਰਕਾਰਾਂ ਹੀ ਬਿਜ਼ਨਸ ਕਰਨ ਲੱਗ ਜਾਣ ਫਿਰ ਲੋਕਾਂ ਕੋਲ ਕੀ ਬਚੂਗਾ ਸੋ ਬੱਸਾਂ ਵਾਲੇ ਮਾਮਲੇ 'ਚ ਵੀ ਸੜਕਾਂ ਵਾਲੇ ਮਾਮਲੇ 'ਚ ਵੀ ਪੁਲਾਂ ਵਾਲੇ ਮਾਮਲੇ 'ਚ ਵੀ ਮੈਂ ਹੁਣ ਦੱਖਣੀ ਕੋਰੀਆ ਤੇ ਜਾਪਾਨ ਦੇ ਦੌਰੇ ਤੇ ਜਾਂਦਾ ਹਾਂ ਬਹੁਤ ਸਾਰੇ ਇਨਵੈਸਟਮੈਂਟ ਉੱਥੋਂ ਆਊਗੀ ਹਜ਼ਾਰਾਂ ਮੁੰਡੇ ਕੁੜੀਆਂ ਨੂੰ ਇੱਥੇ ਕੰਮ ਮਿਲੇ। ਮੁੰਡੇ ਕੁੜੀਆਂ ਜਿਹੜੇ ਡਿਗਰੀਆਂ ਲੈ ਕੇ ਘਰੇ ਬੈਠੇ ਨੇ ਉਹ ਉਹਨੂੰ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਅਜੈਂਟਾਂ ਦੇ ਧੱਕੇ ਚੜ ਦੇ ਜਾਣਾ ਪੈਂਦਾ। ਉੱਥੇ ਉਹਨਾਂ ਹਾਲਾਤ ਇੰਨੇ ਖਰਾਬ ਹੋ ਗਏ ਉਹ ਉਧਰੋਂ ਕੱਢਣ ਲੱਗੇ ਜਾਣਗੇ, ਜਾਣਗੇ ਕਿੱਥੇ ਫਿਰੋ। ਸੋ ਅਸੀਂ ਉਹਨਾਂ ਨੂੰ ਕੰਮ ਦੇਵਾਂਗੇ। ਇੱਥੇ ਉਹਨਾਂ ਨੂੰ ਕੰਮ ਮਿਲੇ, ਡਿਗਰੀ ਮੁਤਾਬਕ ਉਹਨਾਂ ਦੀ ਨੌਕਰੀ ਮਿਲੇ, ਉਹ ਸ਼ਾਮ ਨੂੰ ਆਪਣੇ ਘਰੇ ਆ ਜਾਣ। ਤੁਸੀਂ ਤਾਂ ਕਿ ਲੱਗਣੇ ਥਿਆਲੇ ਦੇ ਸਾਹੇ ਕਿਦਰ ਨੂੰ ਵੀ ਨੋਟਿਸ ਜਾਰੀ ਕੀਤਾ ਜੀ ਪਿੱਛੇ ਮਟੀਰੀਅਲ ਚ ਕੋਈ ਕਮੀ ਸੀ ਮਟੀਰੀਅਲ ਚ ਕਮੀ ਸੀ 4 ਕਿਲੋ 700 ਗ੍ਰਾਮ ਚਾਹੀਦਾ ਸੀ ਜਦ ਕਿ 4 ਕਿਲੋ ਦੀ ਨੇੜੇ ਕਿ ਲਈ ਸੀ ਤੁਹਾਡੇ ਸਾਹਮਣੇ ਤੁਹਾਡੇ ਕੈਮਰੇ ਚ ਹਾਂ ਤੇ ਠੇਕੇਦਾਰ ਵੀ ਉੱਥੇ ਖੜਾ ਸੀਗਾ ਸ਼ੋ ਕਾਸ ਦਾ ਨੋਟਿਸ ਵੀ ਜਾਰੀ ਕੀਤਾ ਤੇ ਉਹਨੂੰ ਉਹਦੀ ਪੇਮੈਂਟ ਵੀ ਰੋਕੀ ਜਾਊਗੀ ਤੇ ਮੈਂ ਸਾਰੇ ਪੰਜਾਬ ਦੇ ਠੇਕੇਦਾਰਾਂ ਨੂੰ ਬੇਨਤੀ ਕਰਦਾ ਕਿ ਪਹਿਲਾਂ ਜੋ ਹੁੰਦਾ ਸੀ ਉਹਨੂੰ ਭੁੱਲ ਜਿਓ ਨਾ ਸਾਡਾ ਕੋਈ ਅਫਸਰ ਤੁਹਾਡੇ ਤੋਂ ਹਿੱਸਾ ਮੰਗੇ ਕੋਈ ਅਫਸਰ ਹਿੱਸਾ ਮੰਗਾ ਤਾਂ ਸਾਹਮਣੇ ਦੱਸੋ ਨਾ ਕੋਈ ਟੈਂਡਰ ਚ ਕੋਈ ਪਰ ਦਾਛੀ ਤਰੀਕੇ ਨਾਲ ਟੈਂਡਰ ਨਿਕਲਣਗੇ ਪਹਿਲਾਂ ਤਾਂ ਟੈਂਡਰਾਂ ਚ ਕਰ ਜਾਂਦੇ ਤੁਸੀਂ ਤੂੰ ਪੰਜ ਪਾ ਦੇ ਤੂੰ ਸੱਤ ਪਰਚੀਆਂ ਪਾ ਦੇ ਤੀਨੇ ਨਿਕਲ ਆਉਣਗੇ ਇੱਕ ਘੜਾ ਲਾਂਗੇ ਇੱਕ ਮਿੱਤ ਲਗਾ ਲਾਂਗੇ ਇਦਾਂ ਦਾ ਕੁਝ ਨਹੀਂ ਚੱਲਣਾ ਲੋਕਾਂ ਦਾ ਪੈਸਾ ਲੋਕਾਂ ਦੇ ਲੱਗੂਗਾ ਜੇ ਇਦਾਂ ਦੀ ਮਟੀਰੀਅਲ ਦੀ ਕੋਈ ਕੰਨੀ ਆ ਗਈ ਤਾਂ ਫਿਰ ਐਕਸ਼ਨ ਲੈਣਾ ਸਕੇ ਕੰਮ ਹੈ ਬਲੈਕਲਿਸਟ ਵੀ ਕਰਾਂਗੇ ਫਿਊਚਰ ਚ ਉਹ ਟੈਂਡਰ ਹੀ ਨਹੀਂ ਪਰ ਸਕਦਾ ਹਾਂ ਠੀਕ ਹੈ ਨਾ ਉਹ ਕੰਪਨੀ ਬਲੈਕਲਿਸਟ ਕਰ ਦਾਂਗੇ ਜਿਹੜੀ ਉਹਦੀ ਕੋਈ ਹੈਗੀ ਨਹੀਂ ਜੀ ਸਰ ਜਿਹੜਾ ਇਹ ਰੂੜਕੀ ਪਿੰਡਾ ਜੀ ਇਹ ਮੇਨ ਰੋਡ ਤੇ ਆ ਜੀ ਜਿਹੜਾ ਇੱਥੇ ਦਾ ਸਰਪੰਚ ਆ ਜੀ ਬਹੁਤ ਵਧੀਆ ਐਮਐਲਏ ਸਾਹਿਬ ਦੀ ਅਗਵਾਈ ਚ ਕੰਮ ਕਰ ਰਿਹਾ ਪਰ ਇੱਥੇ ਜਿਹੜਾ ਸਕੂਲ ਆ ਜੀ ਪਿੰਡ ਦਾ ਪਿਛਲੇ 70 ਸਾਲ ਤੋਂ ਉਹ ਮਲਤੀ ਅਪਡੇਟ ਨਹੀਂ ਹੋਇਆ ਜੀ 8ਵੀਂ ਤੱਕ ਇਹ ਸਕੂਲ ਆ ਜੀ ਉਹ ਕੱਲਾ ਸਕੂਲ ਨਹੀਂ ਜੀ ਪਿਛਲੇ 70 ਸਾਲ ਤੋਂ ਪੰਜਾਬ ਹੀ ਅਪਡੇਟ ਨਹੀਂ ਹੋਇਆ ਜੀ। ਹਾਂਜੀ। ਕੱਲਾ ਸਕੂਲ ਨਹੀਂ ਜੀ ਕੋਈ ਹੱਤ ਦਾ ਵਾਲਾ ਪੀਸ ਨਹੀਂ ਆਇਆ ਜੀ। ਹੈ ਜੀ ਕੋਈ ਸੜਕਾਂ ਅਪਡੇਟ ਨਹੀਂ ਹੋਈ ਸੀ ਜੀ। ਕੋਈ ਨੌਕਰੀ ਅਪਡੇਟ ਨਹੀਂ ਹੋਈ ਸੀ। ਕੋਈ ਯੂਨੀਵਰਸਿਟੀ ਅਪਡੇਟ ਨਹੀਂ ਹੋਈ ਸੀ। ਕੋਈ ਕਾਲਜ ਅਪਡੇਟਿੰਗ ਹੋਇਆ ਜੀ। ਹੈ ਜੀ ਨਾ ਕੋਈ ਬਿਜਲੀ ਦਾ ਖੰਭਾ ਅਪਡੇਟ ਹੋਇਆ ਜੀ ਨਾ ਗ੍ਰੇਡ ਅਪਡੇਟ ਹੋਇਆ ਜੀ। ਹੁਣ ਆ ਕੇ ਕਰਨ ਲੱਗੇ ਨੇ ਸਾਰੇ। ਪਿਛਲੇ 3 ਸਾਲਾਂ ਚ ਕੀਤੇ ਨੇ। ਹੌਲੀ ਹੌਲੀ ਥੋੜਾ ਟਾਈਮ ਲੱਗ ਜਾਂਦਾ। ਹੁਣ 70 ਸਾਲ ਪੁਰਾਣਾ ਤਾਣਾ ਉਲਝਾ ਕੇ ਮੈਂ ਤੁਹਾਨੂੰ ਕਰਾਉਂਦਾ। ਤੁਸੀਂ 3 ਸਾਲ ਦਾ ਸੁਲਗਾ ਰਹੇ ਨਹੀਂ ਟਾਈਮ ਤਾਂ ਲੱਗੇਗਾ ਪਰ ਹਾਂ ਸਾਡੀ ਨੀਅਤ ਸਾਫ ਹੈ ਅਸੀਂ ਲੱਗੇ ਹੋਇਆ ਹਾਂ ਕੰਮ ਤੇ ਇਹ ਆ ਸੜਕਾਂ ਚੈੱਕ ਕਰਨ ਦਾ ਇਹ ਤਾਂ ਬਣ ਗਈ ਸੜਕ ਲੋਕਾਂ ਨੂੰ ਧੰਨਵਾਦ ਸ੍ਰੋਪੇਪੋ ਆ ਕੇ ਬਾਈ ਵੀ ਖਾਲਸਾ ਵੈਰੂ ਫਤਿਹ ਕਹਿ ਕੇ ਧੰਨਵਾਦ ਕਰਕੇ ਚਲੇ ਜਾਓ ਇਹਨਾਂ ਸੜਕ ਬਣਾਤੀ 6 ਮਹੀਨੇ ਬਾਅਦ ਸੜਕ ਤੇ ਟੁੱਟ ਗਈ ਪੰਜ ਸਾਲ ਦਾ ਇਹਦੇ ਵਿੱਚ ਮੇਨਟੇਨੈਂਸ ਵੀ ਠੇਕੇਦਾਰ ਦੀ ਬਾਈ ਹੋਈ ਹੈ ਠੀਕ ਹੈ ਉਸੇ ਨੂੰ ਕਰਨੀ ਪਊਗੀ ਉਹਨੂੰ ਠੇਕੇਦਾਰ ਨੂੰ ਕਹੇ ਤੂੰ ਪਹਿਲਾਂ ਹੀ ਇੰਨਾ ਵਧੀਆ ਮਟੀਰੀਅਲ ਪਾ ਦੇ ਵੀ ਟੋਆ ਪਾਵੇਂ ਨਾ ਹਾਂ ਤੇ ਤੈਨੂੰ ਤੈਨੂੰ ਫਿਰ ਭਰਨਾ ਤਾਂ ਤੈਨੂੰ ਹੀ ਪਊਗਾ ਫਿਰ ਬਿਲਕੁਲ ਤੂੰ ਆ ਜੇ ਪੈ ਗਿਆ ਤਾਂ ਭਰਨਾ ਤੈਨੂੰ ਸੀਐਮ ਸਰ ਦੀ ਬਹੁਤ ਚਰਚਾ ਹੈ ਜੀ ਜਿੱਥੇ ਕਹਿੰਦੇ ਜਾਪਾਨ ਤੇ ਇਨਵੈਸਟਮੈਂਟ ਹੋ ਰਹੀ ਉਹਥੇ ਕਹਿੰਦੇ ਦਿੱਲੀ ਤੇ ਯੂਕੇ ਨੂੰ ਵੀ ਇਨਵੈਸਟਮੈਂਟ ਪਹੁੰਚ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਕਹਿੰਦੇ ਸੀਐਮ ਦੀਆਂ ਕੁਰਸੀਆਂ ਤੇ ਰੇਟ ਲੱਗ ਰਹੇ ਨੇ ਕਿ ਐਮਐਲਏ ਦੀਆਂ ਕੁਰਸੀਆਂ ਤੇ ਰੇਟ ਲੱਗ ਰਹੇ ਨੇ ਉਹ ਤਾਂ ਜੀ ਹੁਣ ਦੇਖੋ ਆ ਲੋਕ ਖੜੇ ਨੇ ਜੀ ਇਹਨਾਂ ਨੂੰ ਪੁੱਛ ਲਓ ਹੈਨਾ ਇਹਨਾਂ ਨੂੰ ਵੇਚ ਜਾਂਦੇ ਹੋ ਪਹਿਲਾਂ ਵੋਟਾਂ ਖਰੀਦੇ ਹੁੰਦੇ ਸੀ ਵੋਟਾਂ ਖਰੀਦ ਕੇ ਆਪ ਦਾ ਰੇਟ ਵਧਾ ਲੈਂਦੇ ਸੀ ਜਿਹੜਾ ਜਿਹੜਾ ਤੁਹਾਨੂੰ ਇੱਕ ਵਾਰ ਠੀਕ ਹੈ ਜੀ ਉਹ ਇੱਥੇ ਵੋਟਾਂ ਦਾ ਰੇਟ 10000 ਪਾਉਂਦੇ ਸੀਗੇ ਇੱਕ ਇੱਕ ਵੋਟ ਦਾ ਰੇਟ ਉੱਥੇ ਮੰਤਰਾਲੇ ਦਾ ਰੇਟ ਜਿਹੜਾ ਉਹ 100 ਕਰੋੜ ਉਹ 200 ਕਰੋੜ ਦਾ ਗਾਣਾ ਮੁੱਖ ਮੰਤਰੀ ਦਾ ਰੇਟ ਮੈਂ ਲਾ ਅੱਜਕੱਲ ਕੀ ਚੱਲ ਰਿਹਾ ਮੈਨੂੰ ਤਾਂ ਪਤਾ ਨਹੀਂ ਕਾਨੂੰਨ ਨੂੰ ਪਤਾ ਹੋਊਗਾ ਤੇ ਨਵਜੋਤ ਕੋ ਸਿੱਧੂ ਕਹਿੰਦੇ ਸੀ 500 ਕਰੋੜ ਦੀ ਟੈਕੀ ਦੇਣੀ ਪੈਂਦੀ ਹੈ ਆਓ ਆਪਣਾ ਜਾਖੜ ਕਹਿੰਦਾ ਸੀ 350 ਕਰੋੜ ਵੀ ਸਾਡੇ ਵੇਲੇ 350 ਕਰੋੜ ਚੱਲਦਾ ਸੀਗਾ ਵੀ ਮਹਿੰਗਾਈ ਹੋ ਗਈ ਉਹ ਸੋ ਇਹ ਕੀ ਮਜ਼ਾਕ ਬਣਾਇਆ ਇਹ ਪੰਜਾਬ ਨੂੰ ਵੇਚਣ ਤੇ ਲੱਗੇ ਹੋਇਆ ਸੱਜਣ ਹੈਨਾ ਮੁੱਖ ਮੰਤਰੀ ਦੇ 500 ਕਰੋੜ ਰੁਪਏ ਦਾ ਤਾਂ ਦਿਓਗੇ ਜੇ ਬਣੋਂਗੇ ਪਹਿਲਾਂ ਪਬਲਿਕ ਕੋਲ ਤਾਂ ਆਓ ਕਦੇ ਕਦੇ ਲੋਕਾਂ ਕੋਲੇ ਆਇਓ 4 ਸਾਲ ਹੋ ਗਏ ਉਹ ਸਟੇਜਾਂ ਤੋਂ ਮੈਨੂੰ ਵਾਲਾ ਘੜੀ ਜਾਂਦੇ ਉਹਨਾਂ ਤੋਂ ਮੌਨ ਦੇ ਗੋਲ ਚਰਸਾ ਪਾ ਕੇ ਇੱਧਰ ਲੈ ਜਾਂਦੇ ਉਹ ਇੱਧਰ ਲੈ ਜਾਂ ਕੀ ਕਰਨੋਂਗੇ ਅਸੀਂ ਕੀ ਵਿਗਾੜਤਾ ਜੀ ਪਹਿਲਾਂ ਕਹਿੰਦੀ ਭਗਵਾਨ ਤੁਮਾਰੇ ਇਹ ਤੋਂ ਕਿਤੇ ਚੱਲਦੇ ਆਏ ਸਟੇਜਾਂ ਚਲਾਉਣ ਵਾਲੇ ਸਟੇਟ ਨਹੀਂ ਚਲਾ ਸਕਦੇ ਤੇ ਹੁਣ ਫਿਰ ਸਟੇਟ ਚਲਾ ਗਈ ਸਟੇਟ ਚੱਲ ਵੀ ਵਧੀਆ ਰਹੀ ਪੁੱਛ ਲੋ ਲੋਕਾਂ ਨੂੰ ਪੁੱਛ ਲੋ ਮੈਂ ਨਹੀਂ ਕੁਝ ਕਹਿੰਦਾ ਮੈਂ ਇੱਕੜਾ ਮੈਂ ਇੱਕੜਾ ਕੋਈ ਇਹਨਾਂ ਨੂੰ ਜਾਣਦਾ ਮਤਲਬ ਰੇਟ ਲਾਈ ਜਾਂਦੇ ਇਹਨਾਂ ਦੀ ਇਹਨਾਂ ਦੀਆਂ ਵੋਟਾਂ ਦਾ ਵੀ 1900 ਕਰੋੜ ਚ ਆਏ ਨੂੰ ਦੇ ਦੋ ਕੁਰਸੀ ਆ 1900 ਕਰੋੜ ਦੇ ਦੋ ਆ ਕਾਉਂਸਲਰ ਐ 1900 ਚ ਪਿੱਕਿਆ ਜੀ ਹੈ ਇਹ ਤਾਂ ਰੇਟ ਲਿਸਟਾ ਲਾਤੇ ਬੱਚੇ ਮੈਂ ਵੀ ਆਇਆ ਜੀ ਹਾਂ ਜੀ ਸਾਸ਼ੀਕਰ ਅੰਕਲ ਤੁਹਾਡੀ ਕੱਦੀ ਵੇਰ ਕਰਦੇ ਤੁਸੀਂ ਘਰ ਆ ਕੇ ਜਾਓ ਫਿਰ ਕੋਈ ਗੱਲ ਨਹੀਂ ਆਓ ਪਲੀਸ ਸਟਾਫ ਵੀ ਕਿ ਜਾਓ ਅੱਜ ਨਹੀਂ ਕੋਈ ਸੀਐਮ ਸਾਹਿਬ ਇੱਕ ਇੱਕ ਗੱਲ ਹੈ ਪ੍ਰਾਈਵੇਟ ਹਸਪਤਾਲਾਂ ਦੀ ਲੁੱਟ ਜਾਰੀ ਹੈ ਜੇ ਕੋਈ ਮਰ ਜਾਂਦਾ ਪ੍ਰਾਈਵੇਟ ਹਸਪਤਾਲ ਦੇ ਵਿੱਚ ਤਾਂ ਪੈਸੇ ਚੁਕਾਉਣ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਹਦੇ ਵਾਸਤੇ ਵੀ ਕੋਈ ਦੇਖ ਕੀਤਾ ਜਾ ਰਿਹਾ ਹੈ ਦੇਖੋ ਹਿਊਮਨ ਰਾਈਟਸ ਵੱਲੋਂ ਇੱਕ ਨੋਟਿਸ ਜਾਰੀ ਹੋਇਆ ਹੈ ਕੋਈ ਵੀ ਹਸਪਤਾਲ ਚਾਹ ਪ੍ਰਾਈਵੇਟ ਆ ਸਰਕਾਰੀ ਆ ਉੱਪਰ ਰੱਖ ਰਿਹਾ ਇਹ ਕੋਈ ਵੀ ਹਸਪਤਾਲ ਜਿਹੜਾ ਨਾ ਉਹ ਜੇ ਕੋਈ ਅਚਾਨਕ ਮੌਤ ਹੋ ਗਈ ਕੋਈ ਇਲਾਜ ਦੌਰਾਨ ਡੇਡ ਬੋਡੀ ਨਹੀਂ ਰੋਕ ਸਕਦਾ ਕਿ ਇਹਨਾਂ ਨੇ ਪੈਸੇ ਨਹੀਂ ਦਿੱਤੇ ਅਸੀਂ ਡੈਡ ਬੋਡੀ ਨਹੀਂ ਦਿੰਦੇ ਇਹ ਬਲੈਕਮੇਲ ਹੈ ਇਸ ਕ੍ਰਿਮ ਕੋਡ ਦਾ ਰੂਲ ਹੈ ਕਿ ਨਾਲ ਇਹ ਕਈ ਵਾਰੀ ਜਿਹੜੇ ਹਸਪਤਾਲਿਆਂ ਵਿੱਚ ਮੋਰਚਰੀ ਨਹੀਂ ਹੁੰਦੀ লাশ ਰੱਖਣ ਨੂੰ ਨਹੀਂ ਰਾਤ ਨੂੰ 2:30 ਵਜੇ ਮੌਤ ਹੋ ਗਈ ਕਹਿੰਦੇ ਲੈ ਜਾਓ ਜੀ ਕਾਹਤੇ ਲੈ ਕੇ ਜਾਊਗਾ ਬੰਦਾ ਐਂਬੂਲੈਂਸ ਜਾਂ ਜਿਹੜਾ ਸ਼ਾਫ ਵਾਹਨ ਕਹਿੰਦੇ ਜਿਹਨੂੰ লাশ ਨਹੀਂ ਆਣ ਵਾਸਤੇ ਉਹ ਵੀ ਘਰੇ ਕੱਸਣ ਵਾਸਤੇ ਕੰਪਲਸਰੀ ਕੀਤੀ ਹੈ ਤੇ ਇਲਾਜ ਹੋ ਗਿਆ ਸਹੀ ਹੋ ਗਿਆ ਤੇ ਪਰ ਪੈਸੇ ਨਹੀਂ ਅਜੇ ਦਿੱਤੇ ਐਫਪੀ ਡੈਬਟ ਦੇਖ ਕੇ ਬੰਦਾ ਜਦੋਂ ਮਰਜੀ ਜਾ ਸਕਦਾ ਤੁਸੀਂ ਉਹਨੂੰ ਬੰਦਕ ਨਹੀਂ ਬਣਾ ਸਕਦੇ ਸੋ ਜਿਹੜੇ ਹਿਮਨ ਰਾਈਟਸ ਕਮਿਸ਼ਨ ਨੇ ਹੁਣੇ ਜਿਹੜਾ ਨੋਟਿਸ ਵੀ ਜਾਰੀ ਕੀਤਾ ਪੁਲਿਸ ਦੇ ਥਰੂ ਕੀਤਾ ਸਾਰਿਆਂ ਨੂੰ ਸਾਰੇ ਹਸਤਾਚ ਬੋਰਡ ਵੀ ਲੱਗਣਗੇ ਤੋ ਜੋ ਵੀ ਜਿੱਥੇ ਵੀ ਆਮ ਲੋਕਾਂ ਨੂੰ ਕੋਈ ਲੁੱਟ ਜਾ ਕੋਈ ਆਮ ਲੋਕਾਂ ਨੂੰ ਬਲੈਕ ਮੇਲ ਲੇਗੇ ਜਾਂ ਉਹਨਾਂ ਨੂੰ ਕੋਈ ਤਾਂ ਕੀ ਫੈਂਦਾ ਸਰਕਾਰ ਉਹਨਾਂ ਨਾਲ ਸਰ ਜਿਹੜੀ ਪਿਛਲੀ ਸੜਕ ਤੁਸੀਂ ਹੁਣ ਨਰੀਖਣ ਕਰਕੇ ਆਏ ਉਹਦੇ ਚ ਗੁਣਵੱਤਾ ਠੀਕ ਪਾਈ ਗਈ ਹੈ ਕਿਦਾਂ ਕੋਈ ਅਧਿਕਾਰੀ ਜਾਂਦੀ ਮੇਨ ਵਾਲੀ ਤਕਰੀਬੇ ਲੈਬਰਾਟਰੀ ਚ ਜਿਹੜੀ ਮੇਨ ਹੈ ਪਟਿਆਲਾ ਸਰਾਂ ਦੇ ਤੇ ਜਿਹੜੀ ਉਹ ਸੀਗੀ ਲਿੰਕ ਰੋਡ ਉਹਦੇ ਚ ਘੱਟ ਸੀ ਇਹਦਾ ਹਜੇ ਚੱਲ ਰਿਹਾ ਹੈ ਬਹੁਤ ਫਰੀ ਇਦਾਂ ਹੁੰਦਾ ਕਿ ਜਦੋਂ ਕੋਈ ਵੀ ਸੜਕ ਬਣਦੀ ਆ ਬਣਨ ਤੋਂ ਬਾਅਦ ਯਾਦ ਆਉਂਦਾ ਕਿ ਸੀਵਰੇਜ ਨਹੀਂ ਪਿਆ ਯਾਦ ਆਉਂਦਾ ਕਿ ਤਾਰਾਂ ਨਹੀਂ ਪਈਆਂ ਯਾਦ ਆਉਂਦਾ ਹੈ ਕਿ ਉਸ ਦੇ ਵਿੱਚ ਜਿਹੜਾ ਹੈ ਟੈਲੀਫੋਨ ਦੀਆਂ ਤਾਰਾਂ ਪੈਣੀਆਂ ਨੇ ਵਾਈਫਾਈ ਦੀਆਂ ਤਾਰਾਂ ਪੈਣੀਆਂ ਦੇਖੋ ਅਸੀਂ ਇਹ ਪਹਿਲਾਂ ਹੀ ਉਹਨਾਂ ਨਾਲ ਗੱਲ ਕਰ ਲਈ ਸੀ ਜੇ ਸ਼ਹਿਰਾਂ ਦੇ ਵਿੱਚ ਸੜਕਾਂ ਬਣਦੀਆਂ ਨੇ ਤੇ ਪਿੰਡਾਂ 'ਚ ਕੋਈ ਥੱਲੋਂ ਦੀ ਪੜੋਲੀ ਪਾਉਣੀ ਹੈ ਪਾਣੀ ਲੰਘਣ ਵਾਸਤੇ ਮੋਬਾਈਲ ਪਹਿਲਾਂ ਪਾਉਣਾ ਕੋਈ ਟੈਲੀਫੋਨ ਦੀਆਂ ਤਾਰਾਂ ਪਾਉਣੀਆਂ ਨੇ ਪਹਿਲਾਂ ਪਾਉਣਾ ਕੋਈ ਸੀਵਰੇਜ ਕਿਤੇ ਸ਼ਹਿਰ 'ਚ ਪਾਣਾ ਪਹਿਲਾਂ ਪਾਉਣਾ ਸੜਕ ਡਿਪਾਰਟਮੈਂਟ ਨੂੰ ਕਹਿ ਕਿ ਤੁਸੀਂ ਸਾਰੇ ਡਿਪਾਰਟਮੈਂਟ ਨੂੰ ਚਿੱਠੀ ਕੱਢਣੀ ਹੈ ਭਾਈ ਅਸੀਂ ਇਥੋਂ ਸੜਕ ਬਣਾਉਣੀ ਹੈ ਤੇ ਤੁਸੀਂ ਜੇ ਕੋਈ ਅੰਡਰਗਰਾਉਂਡ ਕੋਈ ਆਪਣਾ ਕੋ ਕੰਮ ਕਰਨਾ ਹੈ ਉਹ ਪਹਿਲਾਂ ਕਰੋ ਠੀਕ ਹੈ ਨਾ ਨਹੀਂ ਤਾਂ ਕੀ ਹੁੰਦਾ ਸੜਕ ਬਣੀ ਜਾਂਦੀ ਹੈ ਉਹ ਪਿੱਛੇ ਖੜੇ ਹੁੰਦੇ ਨੇ ਆਪਣੇ ਬੈਂਕਟੇ ਜੇ ਲਈ ਹੈ ਨਾ ਵੀ ਕਹਿੰਦੇ ਛੇਤੀ ਬਣਾਓ ਅਸੀਂ ਪਟਣੀਆਂ ਟੈਲੀਫੋਨ ਦੀ ਤਾਰਾਂ ਪਾਉਣੀ ਨੇ ਯਾਰ ਤੁਸੀਂ 2 ਦਿਨ ਪਹਿਲਾਂ ਪਾ ਲੋ ਸੜਕ ਉੱਤੋਂ ਦੀ ਬਣ ਜੂਗੀ ਠੀਕ ਹੈ ਨਾ ਸੋ ਅਸੀਂ ਸਾਰੇ ਡਿਪਾਰਟਮੈਂਟਾਂ 'ਚ ਤਾਲਮੇਲ ਬਿਠਾ ਰਹੇ ਹਾਂ ਸਾਰੇ ਅਫਸਰਾਂ ਨੇ ਡਿਊਟੀ ਲਈ ਹੈ ਜੇ ਕੋਈ ਨਵੀਂ ਸੜਕ ਦੇ ਵਿੱਚ ਕੋਈ ਟੈਲੀਫੋਨ ਦੀ ਤਾਰ ਜਾਂ ਕੋਈ ਕੇਬਲ ਦੀ ਤਾਰ ਜਾਂ ਕੋਈ ਸੀਵਰੇਜ ਦਾ ਕੋਈ ਪਾਈਪ ਜਾਂ ਕੋਈ ਫਲਾਣਾ ਜੇ ਬਾਅਦ ਦੇ ਵਿੱਚ ਆਇਆ ਤਾਂ ਅਸੀਂ ਉਹ ਸਾਰੇ ਡਿਪਾਰਟਮੈਂਟਾਂ ਦੀ ਆਪਸ ਦੇ ਵਿੱਚ ਗਲਤੀ ਮੰਨਾਂਗੇ ਮਾਰ ਸਾਹਿਬ ਜੋ ਪਿਛਲੀ ਸੜਕ ਸੀਗੀ ਉਹ ਚ ਗੁਣਵੱਤਾ ਕਿੰਨੀ ਘੱਟ ਉਹ ਹੀ ਤਪੜੀਆਂ ਉਹ ਹੀ ਕੋਈ ਤਪੜਾ ਕਰਤੀ ਕਰ ਉਹ ਠੇਕੇਦਾਰ ਨੂੰ ਸ਼ੋਕਾ ਦਾ ਨੋਟਿਸ ਹੋ ਜਾਊਗਾ ਉਹਦੀ ਪੇਮੈਂਟ ਰੁਕੂਗੀ ਤੇ ਉਹਨੇ ਹੋਰ ਜਿਹੜੀਆਂ ਸੜਕਾਂ ਬਣਾਈਆਂ ਉਹ ਵੀ ਚੈੱਕ ਕਰਨਗੇ ਇੱਕ ਮਾਨ ਸਾਹਿਬ ਪੰਜਾਬ ਦੀਆਂ ਧੀਆਂ ਨੂੰ ਵੱਡਾ ਸਨਮਾਨ ਮਿਲ ਰਿਹਾ ਪਹਿਲੀ ਵਾਰ ਕਿਸੇ ਮਹਿਲਾ ਦੇ ਨਾਮ ਤੇ ਪੰਜਾਬ ਦੇ ਅੰਦਰ ਸਟੈਂਡ ਜਿਹੜਾ ਸਟੇਡੀਅਮ ਦੇ ਅੰਦਰ ਬਣਾਉ ਉਹ ਨਹੀਂ ਜਾ ਰਹੇ ਮੈਂ ਕੋਈ ਸਟੇਡੀਅਮ 'ਚ ਹੀ ਜਾ ਰਹੇ ਹਰਮਨਪ੍ਰੀਤ ਕੌਰ ਜਿਹੜੀ ਕੈਪਟਨ ਹੈ ਭਾਰਤੀ ਮਹਿਲਾ ਟੀਮ ਦੀ ਨਾਲ ਹਰਲੀਨ ਕੌਰ ਦਿਓਲ ਤੇ ਆਮਨਜੋਤ ਕੌਰ ਇਹ ਤਿੰਨੋਂ ਸਾਡੀਆਂ ਪੰਜਾਬ ਦੀਆਂ ਜਿਹੜੀਆਂ ਕੁੜੀਆਂ ਇਹ ਵਰਲਡ ਕੱਪ ਵਿਜੇਤਾ ਟੀਮ ਦੇ ਮੈਂਬਰ ਤੇ ਉਹਨਾਂ ਦੇ ਕੋਚ ਕੋਚ ਸਾਹਿਬ ਤੇ ਉਹਨਾਂ ਦੇ ਕੋਚਿੰਗ ਸਟਾਫ ਨੂੰ ਸਾਰਿਆਂ ਨੂੰ ਸਨਮਾਨਿਤ ਕਰਾਂਗੇ ਜਯੁਰਾਜ ਸਿੰਘ ਤੇ ਹਰਮਨਪ੍ਰੀਤ ਕੌਰ ਦੇ ਨਾਂ ਤੇ ਸਟੈਂਡ ਜਿਹੜਾ ਉਹ ਅਜ਼ਰਦਾਨ ਕਰੂੰਗਾ ਮੈਂ ਜਾ ਕੇ ਹੁਣ ਸਿੱਧਾ ਇਸ ਸਟੇਡੀਅਮ 'ਚ ਸੀਐਮ ਸਾਹਿਬ ਫੀਲਡ ਗਰਾਊਂਡ ਵੀ ਜਿਹੜੇ ਪੰਜਾਬ 'ਚ ਲਗਾਤਾਰ ਬਣਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਉਸ ਸਪੋਰਟਸ ਦੇ ਮਾਮਲੇ 'ਚ ਤਾਂ ਪੰਜਾਬ ਪਹਿਲੇ ਦਿਨੋਂ ਮੋਰੀ ਦੇ ਹੈ ਪਰ ਬਾਅਦ ਦੇ ਵਿੱਚ ਅ ਡਰੱਗ ਆ ਗਿਆ ਚਿੱਟਾ ਆ ਗਿਆ ਉਹਦੇ ਨਾਲ ਨੌਜਵਾਨਾਂ ਦਾ ਧਿਆਨ ਭਟਕ ਗਿਆ ਸ਼ਰੀਰ ਨਹੀਂ ਰਹੇ ਉਹ ਪੌਚ ਭਰਤੀ ਹੋਣ ਵਾਸਤੇ ਬੱਚੇ ਨਹੀਂ ਮਿਲ ਰਹੇ ਹੁਣ ਯੁੱਧ ਨਸ਼ੇ ਵਿਰੁੱਧ ਵੀ ਕਾਮਯਾਬ ਹੋ ਗਿਆ ਤੇ ਅਸੀਂ ਉਹਨਾਂ ਦੇ ਘਰ ਵੀ ਟਾ ਰਹੇ ਹਾਂ ਲੋਕ ਵੀ ਦੱਸ ਰਹੇ ਨੇ ਹੁਣ ਕਿ ਇੱਥੇ ਵਿਕਦਾ ਇੱਥੇ ਵਿਕਦਾ ਜਿੱਥੇ ਜਾਣੇ ਇਹ ਸੋਸ਼ਲ ਪ੍ਰੋਬਲਮ ਹੈ ਠੀਕ ਹੈ ਇਹਦੇ ਇਹ ਵਿੱਚ ਇਹ ਹੈ ਕਿ ਜੇ ਲੋਕ ਥੋੜਾ ਜਿਹਾ ਸਹਿਯੋਗ ਦੇ ਦੇਣੇ ਇਹ ਲਹਿਰ ਬਣ ਜਾਂਦੀ ਸੋ ਹੁਣ ਕਾਫੀ ਪਹਿਲਾਂ ਨਾਲੋਂ ਘਟ ਗਿਆ 100% ਦਾ ਕਿਸੇ ਵੀ ਚੀਜ਼ ਦਾ ਬਿਨਾਂ ਆਤ ਨਹੀਂ ਹੁੰਦਾ ਪਰ ਘਟ ਗਿਆ ਤੇ ਬੱਚਿਆਂ ਨੂੰ ਗਰਾਊਂਡ ਮਿਲੇਗਾ ਜੀ ਗਰਾਊਂਡ ਮਿਲਣਗੇ ਉਹਨਾਂ ਨੂੰ ਸ਼ਰੀਰ ਦਾ ਪਿਆਰ ਹੋਊਗਾ ਖੇਡਣਗੇ ਉਹਨਾਂ ਨੂੰ ਅਸੀਂ ਇਨਾਮ ਦੇਵਾਂਗੇ ਖੇਡਾਂ ਬਤਨ ਪੰਜਾਬ ਦੀਆਂ ਜਿਹੜੀਆਂ ਤਿੰਨ ਤਿੰਨ ਪੀੜ੍ਹੀਆਂ ਖੇਡ ਰਹੀਆਂ ਨੇ ਮਤਲਬ ਪੋਤਾ ਵੀ ਉੱਥੇ ਗਰਾਊਂਡ 'ਚ ਹੀ ਐ ਉਹਦਾ ਬਾਪੂ ਵੀ ਉਸੇ ਗਰਾਊਂਡ 'ਚ ਐ ਦਾਦਾ ਵੀ ਉਸੇ ਗਰਾਊਂਡ 'ਚ ਐ ਸੋ ਤਿੰਨ ਤਿੰਨ ਪੀੜ੍ਹੀਆਂ ਜਿਹੜੀਆਂ ਉਹ ਇੱਕੋ ਗਰਾਊਂਡ 'ਚ ਖੇਡ ਰਹੀਆਂ ਨੇ ਬੱਚਿਆਂ ਦਾ ਧਿਆਨ ਜਿਹੜਾ ਇੱਧਰ ਉੱਧਰੋਂ ਭਟਕਦਾ ਜਿਹੜਾ ਜਿਹੜਾ ਅੰਪੈਰੀ ਸੰਗਤ ਚ ਪੈ ਜਾਂਦੀ ਨਹੀਂ ਜਾਂ ਕੁਝ ਹੋਰ ਉਹ ਗਰਾਊਂਡ ਚ ਆਉਣਗੇ ਤਾਂ ਖੇਡਾਂ 'ਚ ਵੀ ਅਸੀਂ ਹੁਣ ਮੱਲਾ ਮਾਰਾਂਗੇ ਹੁਣ ਇਸ ਵਕਤ ਆਰਮਨਪ੍ਰ ਠੀਕ ਹੈ ਨਾ ਹਰਮਨਪ੍ਰੀਤ ਹੌਕੀ ਦਾ ਕੈਪਟਨ ਹੁੰਦਾ ਤੇ ਫੁੱਟਬਾਲ ਦਾ ਕੈਪਟਨ ਪੰਜਾਬੀ ਚਾਰੇ ਵੱਡੀਆਂ ਖੇਡਾਂ ਦੇ ਕੈਪਟਨ ਪੰਜਾਬੀ ਨੇ ਠੀਕ ਹੈ ਨਾ ਸੋ ਇਸ ਕਰਕੇ ਪੰਜਾਬ ਤਬ ਮਿਲਖਾ ਸਿੰਘ ਤੋਂ ਲੈ ਕੇ ਦਾਰਾ ਸਿੰਘ ਤੋਂ ਲੈ ਕੇ 올ੰਪੀਅਨ ਸਰਜੀਤ ਸਿੰਘ ਹੋਰਾਂ ਤੋਂ ਲੈ ਕੇ ਸਾਡੇ ਕੋਲ ਤਾਂ ਲਗਭਗ ਹਰ ਪਿੰਡ ਚ 올ੰਪੀਅਨ ਹੁੰਦੇ ਸੀਗੇ ਕੋਈ ਗੋਲਾ ਸਿੱਟਣ ਵਾਲਾ ਕੋਈ ਕੌਰ ਸਿੰਘ ਸਾਡੇ ਜਿਹੜੇ ਬੌਕਸਰ ਰਹੇ ਬਹੁਤ ਵੱਡੇ ਸੀ ਹਨਾ ਸੋ ਅਸੀਂ ਹੁਣ 올ੰਪਿਕ ਫਿਨਿਸ਼ ਵਾਲੇ ਜਾਂ ਏਸ਼ੀਅਨ ਫਿਨਿਸ਼ ਵਾਲੇ ਵਰਲਡ ਕੱਪ ਫਿਨਿਸ਼ ਵਾਲੇ ਪਲੇਅਰ ਪੈਦਾ ਕਰ ਰਹੇ सीएम साहब एक नशा तस्करों पे लगातार पंजाब पुलिस कार्रवाई कर दी जा रही है चुरासी तो तो ता बीते दिनों 84 नशा तस्कर एको दिन च पकड़े गए हैं ते चार रूपनगर तो फड़े गए तो बढ़िया गल्ले होनी ता किसी और बच्चे मतलब पंजाब पुलिस लगातार नहीं क्यों नहीं फड़े अच्छा काम मुख्यमंत्री ਜਿਹੜਾ ਹੈ ਜਿਹੜਾ ਇੱਕ ਨਿਰਖਣ ਜਿਹੜਾ ਉਹ ਕੀਤਾ ਜਾਣਾ ਹੈਗਾ ਉਹ ਤਸਵੀਰਾਂ ਇਸ ਵਕਤ ਚੈੱਕ ਕਰਾ ਨਿਰਖਣ ਕੀਤਾ ਜਾਣਾ ਹੈਗਾ ਆ ਜੋ ਮੁੰਡਾ ਹੈ ਪੰਜ 15 ਦਾ ਬੈਸਟ ਕਰਾ ਪੂਰਨ ਤੌਰ ਤੇ ਚੈੱਕ ਕਰਾ ਪੂਰਾ ਇਹ ਆਪਾਂ ਜੀ ਇਹਨਾਂ ਨੂੰ ਕੋਈ ਮਾਈਕਰੋ ਵੀਡੀਓ ਲਗਾ ਦੋ ਅਦਰੋ ਸੋਰੀ ਹੋ ਗਿਆ ਹਾਂ ਆ ਦੇਖੋ ਚਾਹ ਜੀ ਆ ਇਹਦਾ ਬੇਟਾ ਹੈ ਜੀ 4.7 ਚਾਹੀਦਾ ਹਾਂ 4.4 4.9 ਹੈ ਇਸ ਸਤ ਦਾ ਇਧਰਲੇ ਪਾਸੇ ਦਿਖਾਓ 4.9 ਹੈ ਇਧਰ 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 3.95 ਹੂੰ ਤੇ ਇਹਦਾ ਮਤਲਬ ਇਹਦੀ ਮਟੀਰੀਅਲ ਚੋਂ ਪਰ ਸੀਐਮ ਸਰ ਜਿਸ ਤਰੀਕੇ ਹੁਣ ਇਹਦੇ ਵਿੱਚ ਇਹਨਾਂ ਦਾ ਮਟੀਰੀਅਲ ਵੀ ਸਹੀ ਆ ਤੁਸੀਂ ਇਹ ਗੱਲ ਕਹੀ ਸੀ ਕਿ ਜਿਹੜੇ ਠੇਕੇਦਾਰ ਵਧੀਆ ਸੜਕ ਬਣਾਉਣਗੇ ਉਹਨਾਂ ਨੂੰ ਇਨਸੈਂਟਿਵਾਇਜ਼ ਵੀ ਕੀਤਾ ਜਾਏਗਾ ਨਹੀਂ ਇਨਸੈਂਟਿਵਾਇਜ਼ ਤਾਂ ਪਹਿਲਾਂ ਹੀ ਕਰ ਰੱਖਿਆ ਸੀ 5 ਸਾਲ ਦਾ ਉਹਨਾਂ ਨੂੰ ਪੈਸੇ ਦੇ ਰੱਖੇ ਨੇ ਇਹਦੇ ਟੋਏ ਪੈਣ ਦੇ ਤੁਸੀਂ ਕਿਉਂ ਟੋਏ ਪੈਣ ਦਿੰਦੇ ਹੋ ਉਹ ਪਾਉਣ ਦੀ ਲੋੜ ਹੀ ਨਾ ਪਵੇ ਜਦੋਂ ਅਸੀਂ ਤਾਂ ਵਿੱਚ ਪੈਸੇ ਦੇ ਥੋੜਾ ਠੀਕ ਹੈ ਨਾ ਹਾਂ ਇਸ ਠੇਕੇਦਾਰ ਨੂੰ ਪ੍ਰਸ਼ੰਸਾ ਪੱਤਰ ਦੇਵਾਂਗੇ ਇਹ ਇਹ ਇਸ ਕੰਪਨੀ ਨੂੰ ਅਸੀਂ ਕੰਮ ਗ੍ਰੇਡਿੰਗ ਕਰ ਦਾਂਗੇ ਕੱਲ ਨੂੰ ਇਹਨਾਂ ਨੇ ਕੋਈ ਹੋਰ ਸੜਕਾਂ ਠੇਕੇ ਨਿਕਲ ਲਗੇ ਤਾਂ ਇਹਨਾਂ ਦੀ ਇਸ ਇਮਾਨਦਾਰੀ ਦਾ ਜਾਂ ਇਸ ਵਧੀਆ ਕੰਮ ਕਰਨ ਦਾ ਇਹਨਾਂ ਨੂੰ ਕਿਉਂਕਿ ਮਾਨ ਸਾਹਿਬ ਇਹਦੇ ਵਿੱਚ ਇੱਕ ਸਵਾਲ ਇਹ ਵੀ ਹੈ ਕਿਉਂਕਿ ਪਿਛੇ ਉਹ ਦੇਖਿਆ 700 ਗ੍ਰਾਮ ਦੇ ਕਰੀਬ ਜਿਹੜਾ ਉਹ ਘੱਟ ਨਿਕਲਿਆ ਸੀਗਾ ਉਹਨਾਂ ਦੇ ਇਹ ਕੱਲੀ ਸਸਪੈਂਸ਼ਨ ਤੱਕ ਰਹੇਗਾ ਪੇਮੈਂਟ ਵੀ ਰੁਕ ਜਾਏਗੀ ਪਰ ਕਈ ਵਾਰੀ ਦੇਖਿਆ ਜਾਂਦਾ ਹੈ ਕਿ ਜਦੋਂ ਤੁਸੀਂ ਗੱਲ ਕੀਤੀ ਕਿ ਕਿ ਫ੍ਰੀ ਪੰਜਾਬ ਬਣਾਣਾ ਹੈਗਾ ਪਰ ਕਿਤਨੇ ਕਿਤੇ ਇੱਕ ਚੋਰ ਮੋਰੀ ਤਾਂ ਹੀ ਉਹ ਠੇਕੇਦਾਰ ਫੇ ਵੜਨ ਦੀ ਕੋਸ਼ਿਸ਼ ਕਰਦੇ ਨੇ ਜਿਸ ਦਿਨ ਆਇਆ ਉਹ ਤੇ ਦੱਸਦੇ ਹੁਣ ਅੱਜ ਤਾਂ ਇੱਥੇ ਦਾ ਨਾਮ ਪੁੱਛੋ ਨਾ ਹੁਣ ਜਿਸਨੂੰ ਠੇਕੇਦਾਰ ਨੂੰ ਦੁਬਾਰੇ ਮਿਲ ਗਿਆ ਉਹ ਤੇ ਕਹਿ ਦੋ ਵੀ ਆ ਮੈਂ ਨਾਲ ਲੈ ਗਿਆ ਠੀਕ ਹੈ ਪਰ ਇਹ ਨਹੀਂ ਹੁੰਦਾ ਚੋਰ ਮੋਰੀਆਂ ਸਾਰੀਆਂ ਬੰਦ ਕਰੀਏ ਅਰ ਅਸੀਬ ਸਾਬ ਜਿਲ੍ਹਾ ਪ੍ਰੇਸ਼ਦ ਦੀਆਂ ਚੋਣਾਂ ਹੋਣੀਆਂ ਨੇ ਕਿਸ ਤਰੀਕੇ ਨਾਲ ਪਾਰਟੀ ਦੀ ਮੈਂ ਲੋਕਾਂ ਨੂੰ ਇਹੀ ਬੇਨਤੀ ਕਰਦਾ ਬਿਨਾਂ ਕਿਸੇ ਰਿਫੇਰਸ ਤੋਂ ਬਿਨਾਂ ਕਿਸੇ ਕਸ ਪਾਰਟੀ ਪੱਦਰ ਤੋਂ ਉਪਰੋਕਤ ਵੋਟਾਂ ਪਾਓ ਇਹ ਤੁਹਾਡੇ ਬਹੁਤ ਹੀ ਲੋਕਲ ਨੁਮਾਇੰਦੇ ਨੇ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਦੇ ਚੇਅਰਮੈਨ ਬਣਨ ਵਾਲਾ ਉਹਨਾਂ ਨੇ ਆਹੀ ਕੰਮ ਕਰਾਉਣੇ ਹੁੰਦੇ ਛੋਟੇ ਮੋਟੇ ਇੱਕ ਗਰਾਊਂਡ ਦੀਆਂ ਚੋਣਾ ਇਹਨਾਂ ਨੂੰ ਮੰਨਿਆ ਜਾਂਦਾ ਹੈਗਾ ਗਰਾਊਂਡ ਤੇ ਕਹਿੰਦੇ ਪਾਰਟੀ ਅਗਰ ਕਿਸੇ ਨੂੰ ਕੋ ਪਰਫਾਰਮ ਕਰਨਾ ਤਾਂ ਗਰਾਊਂਡ ਤੋਂ ਪਤਾ ਲੱਗਦਾ ਇੱਕ ਮਤਲਬ ਲੋਕ ਲੋਕ ਕਿ ਗਰਾਊਂਡ ਤੇ ਰਹਿੰਦੇ ਨੇ ਜਦੋਂ ਕਰਕੇ ਲੋਕ ਜਿਹੜੀ ਜਿਹੜੀ ਵੋਟ ਲੋਕ ਪਾਉਂਦੇ ਨੇ ਉਹ ਗਰਾਊਂਡ ਵਾਲੀ ਵੋਟ ਹੈ ਮੈਂ ਕਹਿੰਦਾ ਜਿਹੜਾ ਤੁਹਾਨੂੰ ਚੰਗਾ ਲੱਗਦਾ ਬੰਦਾ ਚਲੋ ਚਲੋ ਜਿਤਾਓ ਤੇ ਕੋਈ ਪੈਸੇ ਲੈ ਕੇ दारूਆ ਪੀ ਕੇ ਜਾਂ ਕੋਈ ਲਾਲਚਾਂ ਨੂੰ ਚਾ ਜਾ ਕੇ ਨਾ ਹੋ। ਕਿਉਂਕਿ ਅਸਲੀ ਪੰਜਾਬ ਫਲੈਂਕ ਸਕਵਡ ਦੀ ਡਿਊਟੀ ਨਹੀਂ ਸੀ ਕਿਸੇ ਕੇਸ ਹਰਿਆ ਸਰਕਾਰ ਚੈੱਕ ਕਰੀਏ ਨੇ ਔਰ ਖੁਦ ਤੁਸੀਂ ਅੱਜ ਫਲੈਂਕ ਸਕਵਡ ਦੀ ਡਿਊਟੀ ਇੱਕ ਹਿਸਾਬ ਨਾ ਕਰ ਰਹੇ। ਤੇ ਮੇਰੇ ਨਾਮ ਤੇ ਫਲੈਂਕ ਸਕਵਡ ਬਣਾਇਆ ਗਿਆ ਸੀ ਐਮ ਫਲੈਂਕ ਸਕਵਡ ਬਿਲਕੁਲ ਠੀਕ ਹੈ ਨਾ ਆਜੋ ਆਜੋ ਮੈਨੂੰ ਚਾਹੀਦਾ ਮੇਰਾ ਫਸਟ ਬੰਦਾ ਮੈਂ ਕੋਈ ਏਸਾਨ ਥੋੜੀ ਕਰ ਰਿਹਾ ਮੈਂ ਹੱਥ ਬੰਨ ਕੇ ਲੋਕਾਂ ਤੋਂ ਕੰਮ ਲਿਆ ਹੈ ਕਿ ਮੈਂ ਮੈਂ ਮੈਨੂੰ ਹੀ ਜਿੰਮੇਵਾਰੀ ਦੇ ਕੇ ਦੇਖੋ ਮੈਂ ਨਿਭਾਉਂਗਾ ਆਪਣੇ ਦਿਨ ਸੱਚੇ ਦਿਨ ਤੇ ਮੈਂ ਉਹ ਨਿਭਾ ਰਿਹਾ ਮੈਂ ਕੋਈ ਸ਼ਾਂਤ ਥੋੜੀ ਕਰ ਰਿਹਾ ਮੈਂ ਇਹਨਾਂ ਨੂੰ ਕੋਈ ਕਿਸੇ ਨੂੰ ਫੋਨ ਆਇਆ ਹੋਵੇ ਕੱਲ ਨੂੰ ਮੈਂ ਆਉਂਗਾ ਤੁਸੀਂ ਉੱਥੇ ਖੜਜੋ ਨਾਰੇ ਲਾ ਦਿਓ ਹਨਾ ਜਾਂ ਕੋਈ ਹੋਰ ਕਿ ਇਸ ਤੋਂ ਤਾਂ ਹੋਣੀ ਪਤਾ ਲੱਗਿਆ ਹੁਣ ਆ ਵੀ ਆਏ ਇਸ ਤੋਂ ਪਹਿਲੇ ਜਿਹੜਾ ਮੁੱਖ ਮੰਤਰੀ ਸੀ ਸਰਦਾਰ ਭੁਆਨ ਸਿੰਘ ਮਾਨਲੇ ਸੜਕ ਦਾ ਝੂਟ ਭਟਤਾ ਕਦੇ ਕਦੇ ਪੁੱਤ ਇਹਨਾਂ ਨਾਲ ਗੱਲ ਕਰੋ ਇਹ ਅਸਲੀ ਨੇ ਇਹ ਅਸਲੀ ਨੇ ਰੋ ਸੜਕ ਤੇ ਹੀ ਜਾਂਦੇ ਸੀ ਅਸੀਂ ਸ਼ਾਂਤ ਨਹੀਂ ਦੇ ਸਕਦੇ ਇਹ ਸੜਕ ਤੇ ਜਾਂਦੀ ਸੀ ਕਿੰਨੇ ਸਾਲਾਂ ਬਾਅਦ ਬਣੀ ਆ ਉਹ ਸੜਕ ਹੈ ਜੀ ਬਣੀ ਕਿੰਨੇ ਸਾਲਾਂ ਬਾਅਦ ਬਣੀ ਪਹਿਣ ਸਾਹਿਬ ਦੀ ਉਮਰ ਹੋ ਗਈ ਉਹ ਦੇਖੀ ਯਾਰ ਕਿੰਨੇ ਸਾਲ ਬਾਅਦ ਬਣੀ ਸਨ ਪਤਾ ਹੀ ਨਹੀਂ ਆਜ ਇਹ ਪੈਸਾ ਵਾਲੇ ਬਾਤ ਜ਼ਿਕਰ ਕਰ ਰਹੇ ਤੇ ਕਹਿੰਦੇ ਪੈਸਾ ਸਾਲ ਦਾ ਕਹਿੰਦੇ ਮੈਂ ਹੋਰਾਂ ਮੈਂ ਅੱਜ ਦੇਖੀ ਇਹ ਸਤ ਵਜੇ ਗੱਲ ਆ ਗਈ ਸਰ ਦੇਖਦੇ ਫਿਰ ਮੰਨिए ਕਿ ਜਿਹੜੇ ਬਾਕੀ ਜਿਹੜੇ ਪਹਿਲਾਂ ਮੁੱਖ ਮੰਤਰੀ ਸੀਗੇ ਤੁਸੀਂ ਕਹਿੰਦੇ ਮੈਂ ਲੋਕਾਂ ਦਾ ਇਹਾਸਾਨ ਨਹੀਂ ਕੀਤਾ ਮੈਂ ਲੋਕਾਂ ਦਾ ਇਹਾਸਾਨ ਨਹੀਂ ਕਰਿਆ ਬਾਕੀ ਫਿਰ ਆਨ ਦਾ ਲੱਗਦਾ ਇਹਾਸਾਨ ਕਰਦੇ ਸੀ ਕਿਉਂਕਿ ਬਾਕੀ ਤਾਂ ਕੋਈ ਪੁੱਛਦਾ ਨਹੀਂ ਇਹਾਸਾਨ ਹੀ ਕਰਦੇ ਹੋ ਕਹਿੰਦਾ ਮੈਨੂੰ ਕੀ ਕਹਿੰਦੇ ਉਹਨਾਂ ਜੋ ਸੀਤੂ ਮੁੱਖ ਮੰਤਰੀ ਬਣਾ ਦੋ ਤਾਂ ਮੈਂ ਕੰਮ ਪੰਜਾਬ ਦਾ ਕਰਦੂ ਨਹੀਂ ਮੈਂ ਕਹਿੰਦਾ ਇਹਾਸਾਨ ਕਰਦੇ ਲੋਕਾਂ ਦਾ ਹਮ ਜੇ ਜੇਤਰੀ ਮੁੱਖ ਮੰਤਰੀ ਨਹੀਂ ਬਣਦੇ ਪੰਜਾਬ ਦੀ ਸੇਵਾ ਨਹੀਂ ਹੋ ਸਕਦੀ ਫਿਰ ਹਮ ਕਿੰਨੀਆਂ ਐਨ ਜੀਓਜ਼ ਨੇ ਕਿੰਨੇ ਜਿਹੜੇ ਕਾਰ ਸੇਵਾ ਵਾਲੇ ਬਾਬੇ ਨੇ ਸੜਕਾਂ 'ਤੇ ਵੀ ਬਣਾਉਂਦੇ ਨੇ ਲੰਗਰ ਵੀ ਲਾਉਂਦੇ ਨੇ ਵਰਦੀਆਂ ਵੰਡਦੇ ਆ ਫ੍ਰੀਜ ਪੜਾਉਂਦੇ ਆ ਫੌਜ 'ਚ ਭਰਤੀਆਂ ਕਰਾਉਣ ਵਾਲੇ ਬਾਬੇ ਨੇ ਤੇ ਉਹ ਉਹ ਫਿਰ ਮੁੱਖ ਮੰਤਰੀ ਨਹੀਂ ਉਹ ਤਾਂ ਕਹਿੰਦੇ ਮੈਂ ਇੱਕੋ 500 ਕਰੋੜ ਹੈ ਨਹੀਂ ਮੈਂ ਤਾਂ ਨਹੀਂ ਬਣਦਾ ਮੇਰੇ ਕੋਲ ਤਾਂ ਕਹਿੰਦੇ ਮੌਕੇ ਬਹੁਤ ਨਾਲੇ ਨਾਲੇ ਉਸੇ ਜੀ ਕਹੀ ਜਾਂਦੇ ਪੈਸੇ ਬਹੁਤ ਕਮਾਉਣੇ ਆ ਸੀ ਤੇ ਟੈਲੀਵਿਜ਼ਨ ਉਹ ਛੱਡ ਕੇ ਆਇਆ ਤੇ ਮੈਂ ਵੀ ਛੱਡ ਕੇ ਆਂ ਟੈਲੀਵਿਜ਼ਨ ਹਮ ਠੀਕ ਹੈ ਨਾ ਇਹ ਤੇ ਪਾਰਟ ਟਾਈਮ ਜੌਬ ਥ ਬੀਨ ਬੀਨ 9 ਤੋਂ 5 ਮੈਂ ਸ਼ੂਟਿੰਗ ਕਰਿਆ ਕਰੂੰਗਾ ਫਿਰ ਰਾਤ ਨੂੰ ਮੈਂ ਆ ਜਾ ਕਰੂੰਗਾ ਤੇ ਫਿਰ ਮੈਂ ਲੁੱਕ ਕਰਿਆ ਕਰੂੰਗਾ ਇਹ ਤਾਂ ਬਈ ਸੇਵਾ ਰਾਜਨੀਤੀ ਚ ਸੇਵਾ ਹੈ ਜੇ ਤੁਸੀਂ ਮੈਂ ਮੈਂ ਵੀ ਤਾਂ ਛੱਡ ਕੇ ਆਇਆ ਜਾਂਦਾ ਕੈਰੀਅਰ ਬਿਲਕੁਲ ਤੇ ਮੈਂ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀਗਾ ਵੀ ਉਧਰੋਂ ਫੇਲ ਹੋ ਗਿਆ ਇੱਧਰ ਆ ਗਿਆ ਠੀਕ ਹੈ ਨਾ ਮੈਂ ਮੈਂ ਕਹਿੰਦੇ ਜੇ ਹੁਣ ਤੁਰਨਾ ਤਾਂ ਇੱਧਰ ਹੀ ਤੁਰ ਉਸੇ ਉਸੇ ਚੀਜ਼ ਤੇ ਉਹ ਸੁਖਬੀਰ ਬਾਦਲ ਵੀ ਤੰਜ ਕਰਦੇ ਹੋਏ ਨਜ਼ਰ ਆਉਂਦੇ ਨੇ ਕਹਿੰਦੇ ਕਿ ਜਦੋਂ ਇਹ ਐਂਟਰਟੇਨਮੈਂਟ ਚ ਹੁੰਦੇ ਸੀਗੇ ਕਹਿੰਦੇ ਮੇਰੇ ਕੋਲੋਂ ਆਉਂਦੇ ਹੁੰਦੇ ਸੀਗੇ ਮੈਨੂੰ ਸਰ ਸਰ ਕਹਿੰਦੇ ਹੁੰਦੇ ਸੀਗੇ ਤੇ ਫਿਰ ਮੈਂ ਹੋਰ ਤਾਂ ਮੈਂ ਉਹ ਕਲਾਕਾਰ ਸੀਗਾ ਉਹਨਾਂ ਦੇ ਪ੍ਰੋਗਰਾਮ ਮੈਂ ਉਹਨਾਂ ਦੇ ਬਹੁਤ ਸਾਰੇ ਸਰਕਾਰ ਦੇ ਪ੍ਰੋਗਰਾਮ ਹੁਣ ਵੀ ਕਰਦੇ ਸੀ ਸਾਡੇ ਜਿਹੜੇ ਆਟਸ ਨੇ ਹੁਣ ਵੀ ਕਰਦੇ ਸੀ ਸਰ ਇੱਕ ਮਿੰਟ ਬਾਈ ਬਾਈ ਟੋਲ ਇੱਕ ਮਿੰਟ ਕੱਢ ਹਾਂ ਤਾਂ ਸੁਖਵੀਰ ਬਾਦਲ ਦੇ ਪ੍ਰੋਗਰਾਮ ਕਰਦਾ ਸੀ ਤੇ ਮੈਂ ਸਰ ਕਹੂੰਗਾ ਵੀ ਉਹ ਡਿਪਟੀ ਸੀਐਮ ਹੁਣ ਮੈਂ ਉਹਦੇ ਰੋੜਾ ਮਾਰਦਾ ਮੈਂ ਤੇ ਹੁਣ ਜਿੱਦੋਂ ਮੁੱਖ ਮੰਤਰੀ ਬਣ ਕੇ ਮੈਨੂੰ ਤਾਂ ਮੁੱਖ ਮੰਤਰੀ ਕਹਿ ਲੈਣ ਓਏ ਏ ਕਮਲੇ ਨੇ ਓਏ ਏ ਮਲੰਗ ਨੇ ਸੁਖਵੀਰ ਬਾਦਲ ਦੀ ਹਰ ਗੱਲ ਛੱਡੋ ਕੋਈ ਹੋਰ ਵਧੀਆ ਗੱਲ ਕਰੋ ਯਾਰ ਸ਼ਾਟ ਕਰੀ ਉਹ ਤੁਹਾਨੂੰ ਪਤਾ ਹੀ ਹੈ ਮਾਨਕੋਤੀ ਹੈ ਇਹਨਾਂ ਸੰਗੜ ਲੱਗਦੀ ਹੈ ਅੱਜ ਤੁਸੀਂ ਉਹ ਘਾਟ ਨੂੰ ਬਹੁਤ ਵੱਡਾ ਕਰਨ ਚਾ ਰਹੇ ਹੋ ਤਿੰਨ ਪੰਜਾਬ ਦੀਆਂ ਧੀਆਂ ਜਿਹੜੀਆਂ ক্রিকেট ਦੇ ਵਿੱਚ ਹੋਣ ਇਹ ਜਿਹੀਆਂ ਗੱਲਾਂ ਪੁੱਛੋ ਸੁਖਵੀਰ ਬਦਲਦੀਆਂ ਗੱਲਾਂ ਵਿੱਚ ਪਾ ਕੇ ਸਾਰਾ ਮੂਡ ਹੀ ਖਰਾਬ ਕਰ ਦਿੱਤਾ ਸਾਡਾ ਨਾਮ ਮੁਹਿੰਦੀ ਪਰਮਾਨੰਦ ਆਹ ਫੋਟੋ ਕਰਾ ਲਈ ਕੁੜੀਆਂ ਨਾਲ ਔਰ ਰਿਖਨ ਜਿਹੜਾ ਹੈ ਕਰਤਾ ਕੀਤਾ ਗਿਆ ਔਰ ਭਾਈ ਅੰਦਰ ਕੋਲ ਨੋ ਸਰ ਸਿੱਧਾ ਬੱਚੇ ਉਹ ਜਿਹੜੀ ਹੈ ਓਕੇ ਜੀ ਅੱਜ ਉਹ ਬੰਦੂ ਵੀ ਕੋਈ ਆਇਆ ਸਾਹਿਬ ਪਾਣੀ ਮਿੱਤਰਾਂ ਉਹਨਾਂ ਸਭ ਤੋਂ ਕੁੜੀ ਤੁਹਾਨੂੰ ਇਹ ਜਦੋਂ ਆ ਗਿਆ ਹੈ ਭਗਵਾਨ ਦੀ ਮਾਤ ਜਿੰਦਾਬਾਦ ਜਿਹੜੀਆਂਆਂ ਵਗ ਕਰਵਾਈ ਜਾ ਰਹੀ ਹੈ ਭਗਵਾਨ ਦੀ ਮਾਤ ਜਿੰਦਾਬਾਦ ਕਿਸ ਤਰੀਕੇ ਨਾਲ ਬੁਰਾ ਬਸਤਾ ਦੀ